ਵਧੀਆ ਜੀ ਗੱਲ ਹਾਂ ਦੱਸੋ ਤੁਸੀਂ ਇਹ ਹੈਜ਼ਿਟੇਟ ਨੋਟ ਕਰਦੀ ਆ ਹਾਂ ਇਹ ਤੇ ਨੋਟ ਕਰਨੀ ਆ ਆ ਜਿੱਦਾਂ ਵੀ ਜਗਤ ਹੈਗਾ ਜਿੱਦਾਂ ਵੀ ਇਹ ਸਾਰਾ ਸੰਸਾਰ ਹੈਗਾ ਹਾਂਜੀ ਇਸ ਪਲੇਸ ਦਾ ਹਾਂ ਜਿਹੜੇ ਪਿਛਲੇ ਪਕਬਰ ਹੋਏ ਗੁਰੂ ਪੀਰ ਹੋਏ ਉਹਦਾ ਦਾ ਕਿਸੇ ਦੇ ਫਾਇਦਾ ਦੀ ਲਿਆ ਬੈ 88 ਸਾਲ ਦੀ ਉਮਰ ਹੈ ਅੱਛਾ ਕੋਈ ਬੰਦਾ ਆਪਣੇ ਪਿਛਲੇ ਪਕਬਰ ਜਿਹੜੇ ਆ ਜਾਂ ਆਪਣੇ ਪਿਛਲੇ ਬਜ਼ੁਰਗ ਆ ਉਹਦੇ ਦੇ ਕੀਤੇ ਦਾ ਕੋਈ ਵੱਦਾ ਫਾਇਦਾ ਨਹੀਂ ਦਿੱਤਾ ਹੀ ਨਹੀਂ ਠੀਕ ਆ ਅੱਛਾ ਇਹ ਦੱਸੋ ਤੁਹਾਡੇ ਭਰਾ ਸੀ ਤੋਖੀ ਕਬੱਡੀ ਖੇਡਦਾ ਜਿਹੜਾ ਸਾਡੇ ਵੱਡੇ ਭਰਾ ਸੀਗੇ ਵੱਡੇ ਭਰਾ ਦੇ ਬੜਾ ਮਸ਼ਹੂਰ ਹੈ ਜੀ ਪੰਜਾਬ ਦੇ ਨਾਮੀ ਪਲੇਅਰ ਸੰਤੋਖ ਸਿੰਘ ਤੋਖੀ ਇਦਾਂ ਵਜ਼ੇ ਦੋ ਸੱਤ-ਅੱਠ ਫੁੱਟ ਦਾ ਜਵਾਦ ਵੱਦਾ ਹੋਵੇ ਅੱਛਾ ਇਦਾਂ ਹੀ ਇੰਨੇ ਫੜ ਛੜਨਾ ਆਈ ਇਦਾਂ ਇੱਕੋ ਹੱਥ ਨਾਲ ਦੁੱਧਾ ਤਾਂ ਲਾਉਦੇ ਹੀ ਸੀ ਅੱਛਾ ਦੁੱਧਾ ਹੱਥ ਨਹੀਂ ਸੀ ਉਹ ਲਾਉਦੇ ਘਰੀ ਹਾਂ ਹਾਂ ਅੱਛਾ ਜਾਫੀ ਸੀ ਜਾਫੀ ਹੈਂ ਜੇ ਨਾ ਸਰੋ ਬੱਦੇ ਉਹਦੇ ਬਸ਼ੀਦ ਆ ਏਦਾਂ ਖਿੱਚਣ ਵਾਲੇ ਹਾਂ ਸ਼ਹਿਰ ਚ ਇਹ ਬਸ਼ੀਦ ਆ ਏਦਾਂ ਟਿੱਕੜੇ ਉਹ ਪੈਸੇ ਲੈ ਕੇ ਆ ਹਾਂ ਜੀ ਉਹ ਬੱਦੇ ਸੀ ਇਹ ਪਾਲਟ ਉੱਥੇ ਗਿਆ ਉਸੇ ਜੇ ਬੁੱਢੇ ਕਹਿੰਦੇ ਸਤੋ ਤੂੰ ਵੀ ਖਿੱਚ ਨਾ ਹੂੰ ਇਹ ਦੇਖ ਤਾਂ ਖਿੱਚ ਦਿੱਤੀ ਉਹਦੇ ਜੀ ਕਾ ਘਟਾਤੀਆ 500 ਰੁਪਈਆ ਦਾਬ ਰੱਖਿਆ ਸੀ ਉਹ ਅੱਜ ਜਦੋਂ ਦਾ 5 ਲੱਖ ਲਾ ਲਦਾ ਆਊਗਾ ਹਾਂ ਜੀ ਅੱਛਾ ਪੈਰੀ ਪੈ ਗਿਆ ਜ਼ਜ਼ਾਰ ਜੀ ਬੈਠਾ ਬਰ ਜਬਾਗਾ ਤੇ ਮਸ਼ੀਨ ਮਸ਼ੀਨ ਜਮ ਕਰਦੀ ਅੱਛਾ ਤੁਹਾਡੀ ਫੋਟੋ ਲਾ ਦਵਾਂਗੇ ਵੀ ਮੈਂ ਪੈਸੇ ਵਿੱਚ ਇਹ ਤਾਂ ਕੋਈ ਇਹਦਾ ਕੋਈ ਕਰ ਹੀ ਨਹੀਂ ਸਕਦਾ ਹਾਂ के हो हाँ, हाँ, अच्छा अच्छा। ਉਹ ਬੇਰੀ ਨੂੰ ਦਰ ਦਿੱਤੀ ਕਿ ਵੀ ਸੀਗੀ। ਹਾਂ। ਇਹ ਅਗਭੀ ਸ਼ਕਤੀ ਹੁੰਦੀ ਆ। ਅੱਛਾ। ਇਹ ਅਗਭੀ ਸ਼ਕਤੀ ਹੁੰਦੀ ਆ। ਹਾਂਜੀ। ਇਹ ਸ਼ਕਤੀ ਪਤਾ ਕਿੱਥੋਂ ਆਉਦੀ ਆ। ਹਾਂਜੀ। ਪਹਿਲਾ ਪਿਤਾ ਜੀ ਬ੍ਰਭਚਾਰੀ ਹੋੜ। ਹੂੰ। ਫੇਰ ਬਾਤਾ ਜੀ ਬ੍ਰਭਚਾਰੀ ਹੋੜ। ਆਹ ਹਾਂ ਹਾਂ ਅੱਛਾ ਜੀ। ਫੇਰ ਉਹਦਾ ਦੀ ਇਲਾਜ ਹੋਵੇ। ਹੂੰ। ਉਹ ਫੇਰ ਦਾ ਪੂਛਾ ਤੋਂ ਫੜ ਕੇ ਹਾਥੀ ਜਿਹੜੇ ਦਾ ਸਵਾਦ ਤੂ ਮਾਰ ਦਿੰਦੇ ਆ। ਆਹ ਹਾਂ ਹਾਂ ਹਾਂ। ਅੱਛਾ ਜੀ। ਐਸ ਵੀਰ ਤੇ ਰੱਬ ਬਖਸ਼ ਲਏ ਹੂੰ ਬਸ ਕੋਈ ਗੱਲ ਅਨਸਾਦਾ ਬੀਜ ਹੀ ਖਤ ਬੋਲਦੂ ਫਿਰਦਾ ਹਾਂ ਅਨਸਾਦਾ ਦਾ ਬੀਜ ਹੀ ਖਤ ਬੋਜਣਾ ਹੋਇਆ ਇਹ ਹਾਂ ਹੋਇਆ ਫਿਰ ਕਿੰਨਾ ਵੱਡਾ ਸੀ ਤੁਹਾਡਾ ਤੋਖੀ ਉਹ ਸਤ ਨੂੰ 4 ਸਾਲ ਵੱਡਾ ਸੀ ਆਹ ਹਾਂ ਹਾਂ ਅੱਛਾ ਜੀ ਕਿੰਨਾ ਵੱਡਾ ਸੀ ਸਤ ਇਹ ਆ ਵੀ ਜਿੱਥੇ ਗਏ ਜਿੱਤ ਕੇ ਆਏ ਹੈਂ ਕੋਈ ਗੱਲ ਸੁਣਾਓ ਪੁਰਾਣੀ ਜਿਹੜੀ ਖੇਡਾਂ ਖੂਡਾਂ ਚੱਲਦੀਆਂ ਸਾਰੀਆਂ ਇਹ ਉਹ ਵੀ ਇਹੀ ਬਣਾਈ ਆ ਬੜੇ ਰਿਹਾ ਹਾਂ ਅੱਛਾ ਜੀ ਕਬੱਡੀ ਦਾ ਕਬੱਡੀ ਜਿਹੜੇ ਟੂਰਨਾਮੈਂਟ ਹੁੰਦੇ ਨੇ ਆ ਸਾਰੇ ਜਿਹੜੀ ਕਰੀਏ ਇਹ ਤੋਂ ਉਹਦੇ ਸੀ ਸਭ ਤੋਂ ਪਹਿਲਾਂ ਉਹਦੇ ਕੁੜੀਆਂ ਦੀ ਟੀਮ ਬਣਾਈ ਹਾਂ ਕੁੜੀਆਂ ਦੀ ਟੀਮ ਅੱਛਾ ਪਹਿਲਾਂ ਇਧਰ ਪਹਾੜ ਹਾਂ ਪਹਾੜ ਦੇ ਵਿੱਚ ਕੁੜੀਆਂ ਦੀ ਟੀਮ ਬਣਾਈ ਅੱਛਾ ਜੀ ਇਹਨੂੰ ਕੀ ਉਸ ਵੇਲੇ ਕਿਹੜਾ ਥੋੜਾ ਸਮੇਂ ਦੇ ਸੀ ਹਾਂ ਇਹ ਕਬੱਡੀ ਸੀ ਇਹ ਦੂ ਕੀ ਦਿੱਤੇ ਸੀ ਉਥੇ ਇੱਕ ਕੱਪ ਜਿਹਾ ਦੇ ਦਿੰਦੇ ਸੀ ਕਿ ਇਹ ਵੀ ਪੈਸੇ ਤੋਂ ਪੈਸੇ ਬਣਾ ਉਦੋਂ ਕੀ ਜਾਮ ਸੀਗਾ ਆ ਐਸੇ ਨਹੀਂ ਕਰਨ ਲੱਖਾ ਤੁੰਨਾ ਕਿ ਕਬੱਡੀ ਚਲ ਗਈ ਆ ਤੇਰੇ ਕੋਲ ਅੱਛਾ ਦੱਸੋ ਇਹ ਤੁਹਾਡਾ ਪਿੰਡ ਕੀ ਕੀ ਨਾਂ ਪਿੰਡ ਦਾ ਬਾਦਗੜ ਮਾਨਗੜ ਅੱਛਾ ਇਹ ਲੱਗਾਈ ਪਾਕਿਸਤਾਨ ਦੀ ਹੱਦ ਬਣਨ ਲੱਗਾ ਸੀ ਹਾਏ ਪਾਕਿਸਤਾਨੀ ਹੱਦ ਲੱਗਾ ਸੀ ਬਣਨਾ ਕਿੱਥੇ ਕੋ ਸੀ ਆ ਜਿਹੜਾ ਹੈਗਾ ਆ ਪੱਲੇ ਵਾਲਾ ਚੋ ਹੈਗਾ ਹਾਂਜੀ ਆ ਜਿਹੜਾ ਚੋ ਹੈਗਾ ਹਾਂ ਇੱਥੇ ਇੱਕ ਤਾਲੀ ਹੁੰਦੀ ਸੀ ਅੱਛਾ ਉਹ ਟਾਲੀ ਦੇ ਕਿਤੇ ਵੀ ਉਹ ਹੱਦ ਬੜੀ ਸੀ ਤੇ ਉਹ ਛੰਡਾ ਤੇ ਉੱਥੇ ਘੱਟਣਾ ਪਾਉਂਦਾ ਦਸੂਰੇ ਵਾਲੇ ਨੇ ਇੱਥੇ ਆ ਕੇ ਡੈ ਛੰਡਾ ਉਹ ਜੋ ਬੁਲਖਾ ਦੀ ਬਾੜ ਹੋਈ ਉਹਦੇ ਬਸਾ ਅੱਛਾ ਉਹਦੇ ਤਾਂ ਵੀ ਚੰਗਾ ਇੱਥੇ ਘੜਤਾ ਸੀ ਸਰਵੇ ਹੋ ਗਿਆ ਸੀ ਜੀ ਅੱਛਾ ਤੇ ਸਾਧੂ ਲਾਹੌਰ ਮਿਲ ਗਿਆ ਸੀ ਹਾਂ ਅੱਛਾ ਆਹ ਦਿੱਤਾ ਸੀ ਛੰਡਾ ਇੱਥੇ ਲਾ ਦਿੱਤਾ ਸੀ ਜ਼ੋਲ ਦੀ ਧਰਤੀ ਦੁਨੀਆਂ ਦੇ ਵਿੱਚ ਕਿਤੇ ਨਹੀਂ ਹੋਣੀ ਹਾਂ ਬਹੁਤ ਵਧੀਆ ਇਲਾਕਾ ਚਰਖੇਜ ਹੈ ਬੱਦੇ ਜਿਹੜੇ ਭੇੜੇ ਹੁੰਦੇ ਉਹਦੇ ਦੇ ਕੋਈ ਗੋੜ ਬੀਫ ਹੁੰਦੇ ਆ ਹਾਂ ਜੀ ਜੇ ਆਹ ਇਲਾਕਾ ਚੱਲ ਜਾਂਦਾ ਪਾਕਿਸਤਾਨ ਨੂੰ ਤੇ ਫਿਰ ਲਾਹੌਰ ਆ ਗਿਆ ਸੀ ਇੱਥੇ ਤਾਂ ਟਿੱਡੀਆਂ ਵੀ ਨਹੀਂ ਸੀ ਆਉਦੀਆਂ ਟਿੱਡੀਆਂ ਬੱਚੇ ਦੀ ਸੀ ਦੀ ਇਸ ਇਲਾਕੇ ਦੇ ਵਿੱਚ ਇਹ ਤਾਂ ਬੁੱਚੜ ਖਾਂਦਾ ਸੀ ਰੱਖਿਆ ਪਸ਼ੂਆਂ ਤੋਂ ਕਦਰ ਤੋਂ ਕਾਦੀ ਵਗਾਰਾ ਇਲਾਕੇ ਦੇ ਦਾ ਹਿਆਰਪੁਰ ਦਾ ਜਿੱਦਾ ਵੀ ਨਹੀਂ ਫਿਰ ਇਹ ਫੈਸਲਾ ਨਹੀਂ ਹੋਇਆ ਝੰਡਾ ਫਿਰ ਜਿਹੜਾ ਗੱਡਿਆ ਸੀ ਇਸ ਝੰਡਾ ਉਹ ਕਹਿੰਦੇ ਤੁਹਾਡੇ ਪਿੰਨਾਂ ਵਾਲੇ ਲਾਇਆ ਵੀ ਸੀ ਕੀ ਸੀ ਝੰਡਾ ਆਹੋ ਤੁਹਾਡੇ ਪਿੰਨਾਂ ਵਾਲਾ ਲਾਤਾ ਸੀ ਉਦੋਂ ਹੀ ਉਹ ਸਾਡੇ ਪਿੰਡੇ ਕੀ ਲੜੋ ਬੱਦੇ ਸਾਰੇ ਇਕੱਠੇ ਹੋ ਗਏ ਹਾਂ ਤੇ ਉਹ ਕਹਿ ਲੱਗੇ ਵੀ ਹੋਰ ਗੱਲੇ ਦੋ ਵੀ ਸਾਯੋ ਸਾਡੀ ਵੀ ਵੀ ਵਿਚ ਆ ਜਾਣੀ ਆ ਆਪੇ ਪਿੰਡਾਂ ਸਾਥ ਜਿਹੜੇ ਇਕੱਠੇ ਹੋ ਗਏ ਤੇ ੱਡਾ ਲਾ ਕੇ ਗਾਹ ਪੇ ਕਰਜ ਚਾਹੇ ਫੇਂ ਆਉਂ ਗਏ ੱਡਾ ਗੱਡੜ ਤਾਂ ਸਾਰੇ ਬੰਦੇ ਇੱਥੇ ਪੈਰਾ ਦੇ ਦੇਉਦੇ ਅੱਛਾ ਮੁਰਕੇ ਛੰਡਣ ਲੱਗ ੱਡਾ ਆਪੇ ਇੱਥੇ ਦੀ ਪਿਛਲ ਦਫਾ ਹੋ ਜਾਏ ਹੋਰ ਥੋੜੇ ਜਿਹਾ ਗਾਹ ਹੋ ਜਵੇ ਠੀਕ ਦਸੂਆ ਕਿੰਨੇ ਮੀਲ ਇੱਥੋਂ ਦਸੂਆ ਇੱਥਾ ਇੱਥੋਂ ਗਿਰਾ ਗਿਆ ਲਾ 5 ਕਿਲੋਮੀਟਰ ਹੈ 5 ਕਿਲੋਮੀਟਰ ਦੇ 3 ਮੀਲ ਸੀ ਤੇ ਹੋ ਤੇਜ਼ ਮੀਲ ਤੇ ਜਿਹੜਾ ਗੜ ਵੀ ਗਲਾ 2.5 ਮੀਲ 2.5 ਮੀਲ ਅੱਛਾ ਜੀ ਤੇ ਤੁਹਾਡਾ ਪਿੰਡ ਸੀ ਬਾਰਡਰ ਤੇ ਆ ਗਿਆ ਹਾਂ ਜੀ ਜਿਹੜਾ ਸੀਗਾ ਬੁੱਸਰ ਬਾਦ ਇਹ ਬੋਟਾ ਬਾਸ ਕਰਦੇ ਸੀਗੇ ਇਹ ਸਾਡੇ ਬਾਰੇ ਬਾਰੇ ਦੀਆਂ ਗੱਲਾਂ ਹਾਂ ਨਿਕੜ ਜੇ ਥੋੜੋ ਹੈਗੀ ਹਾਂਜੀ ਬੋਟਾ ਹੋਈਆਂ ਸਨ ਬੋਟਾ ਮਈਆਂ ਸੀ ਬੋਟਾ ਪਈਆਂ ਸਨ ਤੇ ਉਹਦਾ ਰੋਜ਼ ਦੇ ਰੋਜ਼ ਗੱਲਬਾਤ ਹੁੰਦੀ ਸੀ ਵੀ ਅੱਜ ਅਜਿਹਾ ਹੁੰਦੀ ਹੈ ਅਜਿਹਾ ਹੁੰਦੀ ਹੈ ਹਾਂ ਉਹ ਜਿਹੜੇ ਸੀ ਉਹ ਲਾਹੌਰ ਲੈ ਕੇ ਜਦਾਂ ਜਿਹੜਾ ਕਹਿੰਦਾ ਵੀ ਲਾਹੌਰ ਜੂਰ ਲੈਣਾ ਹੂੰ ਜਿਹੜੇ ਜਦਾਂ ਸੀਗਾ ਉਹਦੀ ਜਿਹੜਾ ਅੰਗਰੇਜ਼ ਜਿਹੜਾ ਬੈਠਦਾ ਉਹਦੇ ਜ਼ਿਆਦਾ ਗੱਲਬਾਤ ਸੀ ਜਿਹੜੇ ਸਾਡੇ ਭਟੇ ਜੀ ਸੀਗੇ ਇਹਦੇ ਦੀ ਉਹਦੀ ਜਿਹੜੀ ਘਰ ਵਾਲੀ ਸੀ ਉਹਦੀ ਤਾਂ ਗੱਲ ਬਹੁਤ ਸੀ ਹੂੰ ਉਹ ਫੇਰ ਘਰ ਵਾਲੀ ਦੇ ਹੀ ਗੱਲ ਦੱਸੀ ਫੇਰ ਰਾਤ ਇਹ ਗੱਲਾਂ ਕਰਦੇ ਸੀਗੇ ਜਨਾਬ ਸਾਹਿਬ ਤਾਂ ਬੈਠ ਰਹੇ ਸਾਬ ਹੂੰ ਤੇ ਸਾਲਿਆ ਛੱਡ ਤੂੰ ਕੀ ਕਰਦਾ ਲਾਹੌਰ ਨੂੰ ਹਾਂ ਹੈ ਤੇ ਬੈ ਜਿਹੜੀ ਤੇਰੀ ਵੱਡ ਕੀਤੀ ਹੈ ਵਧੀਆ ਕੀਤੀ ਆ ਤੇ ਇਹ ਤੋਂ ਬੋਤੋ ਬੋਤੀ ਕਸ਼ਮੀਰ ਦੇਤੀ ਬੈ ਮੈਂ ਹੋਰ ਤਾਂ ਕੋਈ ਰਾਹ ਹੀ ਨਹੀਂ ਕਿ ਕਸ਼ਮੀਰ ਤੂੰ ਹਾਂ ਤੇ ਕਸ਼ਮੀਰ ਦੌਰ ਕਿਹੜਾ ਰਾਹ ਹੋਏਗਾ ਕੋਈ ਰਾਹ ਨਹੀਂ ਸੀ ਪਰ ਉਹ ਦੇਈਦਾ ਹੂੰ ਉਹ ਵਜਾਈਦਾ ਤੇ ਇਹਦੇ ਇਹ ਵੀ ਨਹੀਂ ਸੀ ਬਹੁਤ ਦੇ ਉਹ ਫਿਰ ਜਦਾਦੀ ਨੇ ਕਿਹਾ ਵੇ ਗੱਲ ਸੁਣ ਲੈ ਤੇ ਜੇ ਤੇਰੀ ਹੂੜ ਕਹਿ ਰਹੀ ਹੈ ਤਾਂ ਲਾਹੌਰ ਛੱਡ ਦੇ ਹੂੰ ਇਹ ਤਸਵੀਲ ਲੈ ਲੈ ਦਸੂਆ ਤਸਵੀਲ ਜਿਹੜੀ ਹੈ ਨਾ ਅੱਛਾ ਜੀ ਤੇ ਇਹ ਲੈ ਲੈ ਤੂੰ ਇਹ ਲੈ ਲੈ ਉਹ ਗੱਲ ਹੈਗੀ ਆ ਹਾਂ ਉਹ ਫੱਟੋ ਤੂੰ ਤੇ ਗੱਲ ਦਾ ਸੀ ਘਰ ਦਾ ਪੇਟੀ ਲਈ ਘਟਾਵੇ ਹਾਂ ਉਹਦੀ ਜਵਾਜਾ ਬੈਠੇ ਨੇ ਸਵਾਲ ਨੇ ਕਰ ਲੈ 10 ਗੱਲ ਕਰ ਲੈ ਹਾਂ ਬਾਅਦ ਚ ਉਹਨੂੰ ਸਾਰੇ ਨੂੰ ਪਤਾ ਵੀ ਲੱਗ ਗਿਆ ਫੇਕੀ ਗੱਲ ਸੀ ਜਾਂ ਲੇਖੀ ਹੋ ਗਿਆ ਤੇ ਫੇਕੀ ਹੋਦਾ ਦੀ ਸੀਗੀ ਅੱਛਾ ਇਹ ਗੱਲ ਕਾਹੀ ਸੀ ਇਹ ਸਾਰੇ ਜਿਹੜੇ ਜਿੱਦੇ ਹਿੱਦੂ ਵੀ ਹਮ ਤਾਂ ਜੋ ਬੁੱਸਲ ਬਾਦ ਵੀ ਸੀ ਇਹ ਸਾਰੇ ਸਿੱਖਾ ਵੀ ਸਾਰੇ ਬਾਦ ਦੇ ਤਿਆਰ ਹੋਏ ਸੀਗੇ ਅੱਛਾ ਸਿੱਖਾ ਤੁਸੀਂ ਅੱਜ ਅਜੇ ਹੀ ਹੈਗਾ ਹਰੇ ਹੜਾ ਅਜਾ ਅਸਰਾ ਅਜੇ ਨਹੀਂ ਤੱਕ ਤੇ ਇਹ ਪੰਜਾਬ ਹੀ ਸੀਗਾ ਪੰਜਾਬ ਹੀ ਸੀ ਵੱਖਰਾ ਸੀ ਮੁਲਕ ਅਲਵਰ ਤੋਂ ਹਿੰਦੁਸਤਾਨ ਪੰਜਾਬ ਹੀ ਸੀਗਾ ਹਾਂਜੀ ਹਾਂਜੀ ਇਹ ਵੀ ਪੰਜਾਬ ਹੈਗਾ ਜੀ ਜੀ ਹਾਂ ਇਹ ਹੀ ਉਹ ਪੰਜਾਬੀ ਸੂਬਾ ਜਿਹੜਾ ਕੇ ਜਿਹੜੀ ਦਾ ਉਹ ਜਬੜਾ ਬਣਾਤਾ ਹਾਂ ਐਸ ਬਿਲੇ ਜਿੱਦੇ ਧਰਮਾਂ ਮੁਸ਼ਲਬਾਰ ਤਰਫ ਦਾ ਟੋਟਲੀ ਇਹ ਗੱਲ ਬੋਲਦਾ ਤੇ ਠਿਕ ਤਰ ਬਧੀਆ ਹੈ ਜਿਹੜੇ ਗੋਰੇ ਹੈਗੇ ਆ ਉਹ ਥੋੜੇ ਥੋੜੇ ਬਦਲ ਲੱਗੇ ਆ ਸਾਰੇ ਇਹ ਗੱਲ ਕਹਿੰਦੇ ਵੇ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਲਓ ਬਸ ਫਿਰ ਸਾਰਿਆਂ ਦਾ ਸੁਧਾਰੀ ਹੈ ਜਿਹੜਾ ਗੁਰੰਥ ਸਾਹਿਬ ਆ ਇਹ ਵੀ ਦੀ ਬੜਿਆ ਤੱਤੀਆ ਤਬੀਅਤ ਹੈ ਹੈ ਅੱਛਾ ਚਲੋ ਜਦੋਂ ਪਾਕਿਸਤਾਨ ਬਣਿਆ ਸੀ ਤੁਹਾਨੂੰ ਥਮਾਰ ਥੋੜੀ ਥੜੀ ਹੁੰਦੀ ਜਦੋਂ ਪਾਕਿਸਤਾਨ ਬਣਿਆ ਸੀ ਹਾਂਜੀ ਜਦੋਂ ਪਾਕਿਸਤਾਨ ਬਣਿਆ ਸੀ ਸੰਭਾਲ ਆਉਂਦੀ ਸੁਭਾਅ ਵਾਲਾ ਕਿੰਦਾ ਸੁਣਿਆ ਸੁਭਾਅ ਵਾਲਾ ਥੋੜੀ ਜਿਹੀ ਤਕੜੇ ਸੀਗੇ ਕ ਅੱਛਾ ਆਓ ਯਾਰ ਮੈਂ ਸਹੀ ਤੇਰਾ ਬੇ 10 ਸਾਲ ਦੇ 10 ਸਾਲ ਦੇ ਤਾਂ ਦੇੜੇ ਬੜੇ ਬੜੇ 10 ਸਾਲ ਦੇ ਨਾਂ ਕੀ ਤੁਹਾਡਾ ਨੀਰਸਨ ਦਰਸ਼ਨ ਸਿੰਘ ਦਰਸ਼ਨ ਸਿੰਘ ਅਸੀਂ ਪੰਜ ਭੈਣ ਭਰਾ ਸੀ ਹੂੰ ਸਤੋਮ ਸਿੰਘ ਦਰਸ਼ਨ ਸਿੰਘ ਬਲਦੀਰ ਸਿੰਘ ਜਰਸ਼ਰ ਕੋਲ ਤਾਂ ਬਲਦੀਰ ਕੋਲ ਅੱਛਾ ਦੋ ਭੈਣਾਂ ਭਜ ਭੈਣ ਹਾਂ ਉਹਦੇ ਚਾਤੀ ਦੇ ਪੱਡੇ ਰੱਖਿਓ ਕਨੇਡੇ ਦੇ ਹਾਂਜੀ ਉਹਦੇ ਚਾਤੀ ਦੇ ਪੱਡੇ ਰੱਖਿਓ ਕਨੇਡੇ ਦੇ ਅੱਛਾ ਜੀ 100 100 ਕਿਲੇ ਦੇ ਵਿੱਚ 100 100 ਕਿਲੇ ਦੇ ਹੂੰ ਉਹ ਹੁਣ ਬਹਿ ਗਿਆ ਸੀਗਾ 6 ਬਿਲੀਅਨ ਦੀ ਕੋਠੀ ਲਈਆ 6 ਬਿਲੀਅਨ ਦੀ 4 ਚਾਰ ਪਹਿਲਾਂ ਕੋਠੀ ਆ ਗਈ ਆ ਹੂੰ ਉਦਾਂ ਹੀ ਸ਼ੁਕਰੀਆ ਤੌਰ ਤੇ 100 ਕਿਲਾ ਉਹਦੇ ਵਿੱਚ 6 ਬਿਲੀਅਨ ਦੀ ਨਾ ਹਾਂ ਕੋਠੀ ਲਈਆ ਅੱਛਾ ਜੀ ਅੱਛਾ ਇਹ ਪਿੰਡ ਤੁਹਾਡਾ ਹੈ ਮਾਨਗੜਾ ਹੈ ਹਾਂ ਇਹ ਸਿੱਖਾਂ ਦਾ ਪਿੰਡ ਸੀ ਇਸਾ ਟੋਟਲੀ ਸਿੱਖਾਂ ਦਾ ਸੀ ਆ ਜਿਹੜਾ ਹਾਰਪੁਰ ਦਾ ਸਾਰਾ ਹੀ ਹੂੰ ਇਹਦੇ ਤੇ ਸਿੱਖਾਂ ਦਾ ਪੱਡੇ ਇੱਕ ਵੀ ਦੀ ਸੀ ਅੱਛਾ ਜੀ ਆ ਹਾਰਪੁਰ ਜ਼ਿਲ੍ਹਾ ਜਿਹੜਾ ਸਾਰਾ ਹੀ ਨਾ ਹਾਂ ਇਹ ਚ ਸਿੱਖਾਂ ਦਾ ਪੱਡੇ ਇੱਕ ਵੀ ਦੀ ਸੀਗਾ ਸਿੱਖ ਜਿਹੜੇ ਸੀਗੇ ਉਹ ਬਲਤਾਨ ਸੁਲਤਾਨ ਸੁਲਤਾਨੀ ਸੀ ਇਹ ਸਾਰੇ ਹੂੰ ਸਿੱਖ ਸੀਗੇ ਅੱਛਾ ਜੀ ਸਿੱਖ ਸੀਗੇ ਪੱਡੇ ਤੇ ਹਾਂ ਸੁਲਤਾਨੀ ਸਨ ਉਹ ਆਪਣੀ ਬਦਗੀ-ਭਦਗੀ ਕਰਦੇ ਸੀ ਅੱਛਾ ਲੋਕਸ਼ੋਭ ਕੇ ਹੂੰ ਸਖੀ ਸਰਵਰੀਏ ਸਖੀ ਸਰਵਰੀਏ ਸੁਲਤਾਨੀ ਨਹੀਂ ਨਹੀਂ ਜਿਹੜੇ ਸੇਖ ਸੀਗੇ ਉਹ ਤਾਂ ਸੇਖ ਹੀ ਸੀਗੇ ਹੂੰ ਬਈ ਹੋਇਆ ਜਿੱਦਾਂ ਸਾਡੇ ਪਿੰਡ 'ਚ ਸਾਡੀ ਬਾਸ ਸੀਗੀ ਸੇਖ ਇੱਕ ਹਾਂਜੀ ਅੱਛਾ ਅੱਛਾ ਜਿਹੜੇ ਸਾਡੇ ਪਰਿਵਾਰ ਦੇ ਸੀ ਸਾਰੇ ਬੰਦੇ ਵੇਦਾ ਦਾ ਵਿਆਹ ਕਰਦੇ ਸੀ ਹੂੰ ਉਦੋਂ ਸਖੀ ਸਰਵਰ ਤੋਂ ਵੀ ਬਾਦ ਦੇ ਸੀਗੇ ਆਪਾਂ ਦਾ ਸੀ ਇਹਦੇ ਚ ਦੋ ਤਿੰਨ ਸੇਖ ਸੀਗੇ ਇਹ ਤਾਂ ਬਿਲਲੇ ਬਿਲਲੇ ਆ ਸਾਰੇ ਹੁਸ਼ਾਰਪੁਰ ਜਿਹੜੇ ਜਿਹੇ ਬੇਰੇਖਾ 100 200 ਸੇ ਕਹੂਗਾ ਉਹਨ ਕੀ ਜਾ ਕੱਟ ਸਾਂ ਅੱਛਾ ਜਾ ਰਾਂ हां जरा गोत केड़ी ਤੁਹਾਡੇ ਪਿੰਡ ਦੀ ਗੋਤ ਕਿਹੜੀ ਗੋਤ ਸੋਤੇ ਸੋਤੇ ਸੋਤਿਆਂ ਦਾ ਪਿੰਡ ਹੈ ਸੋਤਿਆਂ ਦੇ ਕਾਫੀ ਪਿੰਡ ਨੇ ਇੱਥੇ ਸਰਦੇ ਪੇੜ ਜਿਹੜੇ ਆ ਚੰ디ਗੜ੍ਹ ਤੋਂ ਚੰ디ਗੜ੍ਹੋਂ ਆਏ ਹੋਏ ਧੱਲੇ ਪਾਸੇ ਨੇ ਅੱਛਾ ਅੱਛਾ ਇਹ ਜਿਹੜਾ ਇਲਾਕਾ ਸੀਦਾ ਇੱਦਾਂ ਦਾ ਹਾਂ ਆ ਜਿਹੜਾ ਸ਼ਿਹਾਰਪੁਰ ਦਾ ਇਲਾਕਾ ਹਾਂਜੀ ਜਿਹੜਾ ਇਹ ਦੇ ਬਾਅਦ ਦਾ ਇਲਾਕਾ ਹੈਗਾ ਘਰੋਂ ਜੀ ਬਾਛਰ ਬਾਰੇ ਪਹਿਲੇ ਸੀ ਕਿੜੀ ਵਾਲੇ ਵਾਲੇ ਦੇ ਕੋਈ ਸਿੱਖ ਸਿੱਖ ਨਵਲੇ ਉਹਦੀ ਲੜਕੀ ਤੇ ਹੋਣੀ ਹੋਣੀ ਟੀਰੇ ਬਣਾਦੇ ਆਪਣੇ ਸਾਡੇ ਬਾਰੇ ਪਹਿਰੇ ਕਿਹੜੀ ਜ ਕੋਈ ਜਬੀਦਾਂ ਦੇ ਕੋਈ ਬੱਦੀਆ ਸੀ ਉਦਾਂ ਹੀ ਆਪੋ ਵਿੱਚ ਵੀ ਆ ਤੂੰ ਦੋ ਖੇਤ ਵਾਲਾ ਤੂੰ ਦੋ ਖੇਤ ਵਾਲਾ ਤੂੰ ਦੋ ਤੇਰਾ ਟੱਬਰ ਜਿਆਦਾ ਹੈ ਤੂੰ ਆ ਚਾਰ ਖੇਤ ਖੇਤ ਕਿਹੜੇ ਵੀ ਕਤਿਆ ਹੀ ਹੁੰਦੀਆਂ ਸੀ 20 ਪੈ ਗਿਆ ਤਾਂ ਗਾਲੇ ਹੋ ਜੜੇ ਗਾਲੇ ਹੋ ਜੜੇ ਕੋਈ ਨਿਆਰ ਨਹੀਂ ਖੇੜਾ ਨਹੀਂ ਕੁਛ ਨਹੀਂ ਇੱਥੇ ਦੋ ਵੇਖੀ ਪਤਮ ਚੱਤੇ ਕਾ ਕੇ ਜਾ ਢੱਕ ਪਲਾਸ ਖਾ ਕੇ ਜਦੋਂ ਪਾਕਿਸਤਾਨ ਬਣਿਆ ਸੀ ਤੁਹਾਡੇ ਪਿੰਡ ਤੇ ਵੀ ਹਮਲਾ ਹੋਇਆ ਸੀ ਹਾਂਜੀ ਜਦੋਂ ਪਾਕਿਸਤਾਨ ਬਣਿਆ ਤੁਹਾਡੇ ਪਿੰਡ ਤੇ ਹਮਲਾ ਹੋਇਆ ਕਿ ਕਵਾਲਦੋਲੀ ਮੁਸਲਮਾਨੀ ਸੀ ਸਾਡੇ ਪਿੰਡ ਦੀ ਇੱਥੇ ਇੱਕ ਬਸਤੀ ਵਾਲਾ ਹੈਗਾ ਹੂੰ ਆ ਗੜ ਦੇ ਨਮਸਤੀ ਵਾਲਾ ਹੈ ਬਸਤੀ ਵਾਲਾ ਹੈਗਾ ਹਾਂਜੀ ਹੱਦ ਵੱਢ ਗਈ ਸੀ ਇਹੋ ਤੁਹਾਡਾ ਪਿੰਡ ਮਾਨਗੜ

ਨਿਆਣੀ ਵਾਲੇ ਕੋਲ ਜਾ ਕੇ ਤਾਂ ਉਹ ਪਾਦੇ ਤੱਕ ਬਾੜ ਕਾ ਦਈ ਆਈ ਵੀ ਆ ਲਬੀ ਆ ਲਬੀਆ ਅੱਛਾ ਉਹ ਸਭ ਬੜੇ ਪੈਸੇ ਵਾਲੇ ਘੈਟ ਬੰਦੇ ਸੀਗੇ ਨਿਆਣੀ ਵਾਲੇ ਇੱਥੇ ਸਾਰਾ ਫੇਰ ਗੋਰਚਾ ਲੱਗਾ ਰਿਹਾ ਕਿ ਬੜੀ ਕੋਈ ਬਾਤ ਕਰੀ ਐਸੀ ਕਿਪੋ ਸਾਡੇ ਲੋਕ ਦੇ ਰਖਾ 11000 ਤੇ ਬਰੇਹੜੀ ਆ ਵੀ ਹੂੰ ਉਹ ਜਿਹੜੀ ਆ ਆ ਜਾਂਦੀ ਆ ਜਿੱਥੇ ਆ ਨਹਿਰ ਜਾਂਦੀ ਜਿਹੜੀ ਆ ਆ 513 ਲਾਸ਼ਾਂ ਲਾ ਉਹਦੀ ਗੋਲੀਆਂ ਚਲਾਈ ਆ ਫੇਰ ਦੌੜੇ ਬੰਦੇ ਹਾਂ ਆ ਪੱਕਾ ਬੋਲ ਜਿਹੜਾ ਕਹਿੰਦੇ 513 ਬੰਦੇ ਮਰ ਗਏ ਬੰਦ ਲਿਆ ਸੀ ਅੱਛਾ ਆ ਦਿੱਲੂ ਤਾਂ ਬਿੱਲੂ ਹਾਂ ਆ ਦਿੱਲੂ ਤਾਂ ਬਿੱਲੂ ਇੱਥੇ ਬਦਿਆਲ ਵਾਲੇ ਹੂੰ ਭਰਾ ਸੀਗੇ ਆ ਚਾਰ ਉਹ ਤਾਂ ਹੋਰ ਸੀ ਦਾ ਪੱਕਿਆ ਉਹਦੀ ਕਿ ਜਾਓ ਇੱਕ ਨਹੀਂ ਦੇਣਾ ਬੱਗਾ ਪਹਿਲਾਂ ਅੰਦਰ ਬੜ ਦੱਤੇ ਹੋ ਹਾਂ ਫੇਰ ਉੱਥੇ ਪੱਕੇ ਪੌਂਦੇ ਆ ਗਏ ਕਿੱਥੇ ਤੇ ਸੀ ਦਿੱਲੂ ਤੇ ਬਿੱਲੂ ਹਾਂਜੀ ਕਿਹੜੇ ਪਿੰਡ ਦਾ ਸੀ ਦਿੱਲੂ ਤੇ ਬਿੱਲੂ ਆ ਬਦਿਆਲ ਅੱਛਾ ਬਦਿਆਲ ਦੇ ਸਨ ਛੂਏ ਲਾਗੇ ਅੱਛਾ ਆ ਬਦਿਆਲ ਹਾਂ ਕਿ ਹਟ ਬੰਦੇ ਸੀਗੇ ਅੱਛਾ ਜੀ ਬੜੇ ਬੜੇ ਉਹਨਾਂ ਪੱਕੀਆਂ ਰਾਈਪਸਾਂ ਗੋਲੀਆਂ ਸੀ ਉਹਦੀ ਪੋਲ ਬੰਦ ਲਿਆ ਆਹ ਜਿਹੜਾ ਕੋਠੀ ਵਾਲਾ ਸੀਗਾ ਹੂੰ ਆਹ ਜਿਹੜੀ ਗੱਗੀਆਂ ਕੋਠੀ ਆ ਇੱਥੋਂ ਬੈਠਾ ਉਹ ਗੋਲੀ ਚਲਾਉਂਦਾ ਸੀ ਉੱਥੇ ਜਾਂਦੇ ਸੀ ਤੂੰ ਹਸਾਬ ਲਾ ਲਾ ਅੱਛਾ ਵਾਹ ਜੀ ਇੱਥੇ ਉਹਦੇ ਬੋਰੀਆਂ ਭਰੀਆਂ ਸੀ ਗੋਲੀਆਂ ਦੀਆਂ ਗੱਗਾਂ ਤੋਂ ਫੇਰ ਬੰਦਿਆ ਦੇ ਦੇਖਿਆ ਉਹ ਸਾਲਿਓ ਗੋਲੀ ਆਉਦੀ ਕਿੱਥੋਂ ਹਾਂ ਫੇਰ ਬਗਲ ਦੇ ਪਾਸੇ ਉਹਦੀ ਹੋ ਕੇ ਚੜ ਕੇ ਤਾਂ ਉਹ ਤੂੰ ਬਾੜਿਆ ਫੇਰ ਬੋਰਚਾ ਟੁੱਟਾ ਅੱਛਾ ਤਾਂ ਪਰ ਫੇਰ ਵੀ ਟੁੱਟਾ ਕਾ ਦਾ ਉਹ ਪੜੀ ਆ ਗਿਆ ਉਹਦੀ ਪੁਲ ਬੱਲ ਲਿਆ ਲੋਕਾਂ ਦੇ ਸ਼ਾਲਾ ਮਾਰੀ ਜਾ ਇੱਕ ਦੂਦੇ ਉੱਪਰ ਇਥੇ ਬੰਦੇ ਭਰੇ ਕੋਈ ਹੁਹਾ ਵੀ ਨਹੀਂ ਤੁਹਾਡੇ ਪਿੰਡ ਦੇ ਵੀ ਮਾਰੇ ਫਿਰ ਉਹ ਨਹੀਂ ਸਾਡੇ ਪਿੰਡ ਦੇ ਤਾਂ ਨਹੀਂ ਭਰੇ ਉਦੋਂ ਪਰ ਜਿਹੜੇ ਬੰਦੇ ਚੱਗੇ-ਚੱਗੇ ਸਾਡੇ ਲੋਕ ਸੀ ਇਲਾਕੇ ਦੇ ਸਾਰੇ ਵਰ ਗਏ ਅੱਛਾ ਸਾਡੇ ਪਿੰਡ ਦਾ ਨਹੀਂ ਕੋਈ ਬਰਿਆ ਉਂਝ ਸਾਡੇ ਪਿੰਡ ਦਾ ਇਸ ਕਰਕੇ ਦੀ ਬਰਿਆ ਤੇ ਸਾਡੇ ਪਿੰਡ ਦੇ ਜਿਹੜੇ ਬੰਦੇ ਸੀ ਉਦਾਂ ਦਾਲ ਜਾਂਦੇ ਸੀਗੇ ਇਹ ਲੁੱਟ ਖੂ ਕਰਦੇ ਸੀ ਜਾਂਦੇ ਬਹੁਤੇ ਲੋਕਾਂ ਦਾ ਲੁੱਟਖੋ ਕਰ ਜਾਂਦੇ ਸੀ ਹਾਂਜੀ ਤੁਹਾਡੇ ਪਿੰਡ ਦੇ ਨਹੀਂ ਲੁੱਟ ਸਾਡੇ ਪਿੰਡ ਦੇ ਲੁੱਟਖੋ ਗਈ ਸੀ ਕਿਸ ਦੇ ਵੀ ਅੱਛਾ ਜੀ ਸਾਡੇ ਪਿਤਾ ਤੋਂ ਉਹ ਸਾਡੇ ਜੀਓ ਸ਼ੌਪ ਰੋਟੀ ਕਰਦੇ ਸਾਡੀ ਬੁਖੇਰੀਆਂ ਤੱਕ ਜਵੀਰ ਸੀਗੀ ਹੂੰ ਬੁਖੇਰੀਆਂ ਤੱਕ ਜਵੀਰ ਸੀਗੀ ਸਾਡੀ ਉਹ ਮੁਸਲਮਾਨ ਕਹਿੰਦੇ ਸ਼ਾਹ ਅਸੀਂ ਆਪਣੇ ਉੱਥੇ ਘਰੀ ਬਣਾਉਂਦੇ ਸੀ ਸੋਦਾ ਦੱਬਿਆ ਪੈਸੇ ਦੱਬਿਓ ਹੈਗੇ ਜਿਹੜੇ ਬੰਦੇ ਸੀਗੇ ਹੂੰ ਤੇ ਸਾਡਾ ਕਹਿੰਦਾ ਜੇ ਕੋਈ ਪੈਪੂਆ ਚਾਹੀਦਾ ਤਾਂ ਮੈਂ ਦੇ ਦਦਾ ਬਈ ਦੂ ਕਿਹਾ ਹੋਰ ਲੋ ਕੇ ਤੂੰ ਕਹੀ ਜੇ ਤੇਰੇ ਘਰ ਬੱਤੂ ਬੁਰਕੇ ਆ ਕੇ ਜਾਂਦੀ ਬੈ ਤੇਰਾ ਸੋਦਾ ਸੋਦਾ ਨਹੀਂ ਪੁੱਟੜਾ ਹੈਗਾ ਅੱਜ ਮੇਰੇ ਬਾਪ ਬੜਾ ਰਸੀਦਾ ਹੂੰ ਜਿਹਦਾ ਤੇ ਇੱਕ ਪੈਸਾ ਵੀ ਲੁੱਟਿਆ ਉਹਦੇ ਦੇ ਕੱਪੜੇ ਰੁੱਲ ਗਏ ਜੇ ਮੇਰੇ ਪੇ ਦੇ ਕਿਹਾ ਤਾਂ ਸਾਡੇ ਸੋਦੇ ਚਲਦੀ ਦੇ ਭਾਡੇ ਆਉ ਇੱਕ ਰਪੜ ਜੱਟ ਦੇ ਵਾਹ ਜੀ ਉਹਦੇ ਚਾਦੀ ਦੇ ਭਾਡੇ ਅੱਛਾ ਨਾਲ ਜਾਂਦਾ ਸੀ ਸਾਡਾ ਪੇ ਬਾਹਰ ਟਿਕੜ ਹੂੰ ਪਰ ਉਹਦੀ ਕਦੀ ਕੋਈ ਗਲਤ ਬੰਦੇ ਤੇ ਹੌਲਾ ਦੇਦੀ ਕੀਤਾ ਗਲਤ ਬੰਦੇ ਨੇ ਜਿਹੜਾ ਕਹਾਂ ਮਰੇ ਚੜ ਕੇ ਆਇਆ ਉਹ ਤੇ ਹਲਵਾ ਕੀਤਾ ਹਾਂ ਜਿਹੜਾ ਚੜ ਕੇ ਆਵੇ ਇਹ ਨਾਲ ਸਾਡੇ ਬੱਦੇ ਦਾ ਖਰਾਬ ਜਦਗੀਆ ਕਰਦੇ ਸੀ ਬੱਦੇ ਇਕੱਠੇ ਗੱਲੜੇ 10 ਦਾ 20 ਵੀ ਐਦਾਂ ਕਤਲ ਕਰਦੇ ਐਦਾਂ 10 20 ਵਿਚਾਰੇ ਬੇਇੱਜ਼ਤ ਬੁੜੀ ਠੇਰੀ ਤੇ ਇਹ ਕੋ ਕਾਬੂ ਛੋੜੋ ਸੀ ਉਹ ਸਾਲਿਆ ਚ ਕੋਈ ਨਹੀਂ ਰਿਹਾ ਫੇ ਹੂੰ ਇਹ ਸਾਡੇ ਦੇ ਤੇ ਦੱਸਿਆ ਭੇ ਗਈ ਉਹ ਦੇਖਿਆ ਤੇ ਇਹੋ ਪੈਸੇ ਚਾਹੀਦੇ ਗੱਲ ਕਰ ਹੂੰ ਬੈਸੇ ਨੇ ਸੋਦੇ ਸਾਤੇ ਨਹੀਂ ਜੜੇ ਇਹ ਸਾਡੇ ਦੇ ਪੰਜ 10 ਹਜ਼ਾਰ ਕਿਲਾ ਸਭ ਤੋਂ ਤੇ ਇਹਦੇ 10 2 50 70 ਕਿੱਲੇ ਤੇ ਖੇਤੀ ਕੀਤੀ ਗਾਧੂ ਪਾਲਿਆ ਅੱਛਾ ਅੱਛਾ ਇਹ ਦੱਸਦੇ ਵੀ ਤੁਹਾਡੇ ਜਿਹੜੇ ਪਿਤਾ ਜੀ ਸੀ ਉਹਨਾਂ ਨੇ ਜਿਹੜੇ ਪਾਕਿਸਤਾਨੋਂ ਜੜ ਕੇ ਆਏ ਲੋਕ ਉਹਨਾਂ ਦੀ ਬੜੀ ਮਤ ਕੀਤੀ ਫਿਰ ਬਦਲ ਤਾਂ ਕੀਤਾ ਕਰਦੀ ਸੀਗੀ ਅੱਛਾ ਕਰਦੀ ਸੀ ਉਹ ਵਿਚਾਰੇ ਉਹਦਾ ਪਾ ਕੀ ਸੀਗਾ ਹੂੰ ਉਹ ਬਦਲੇ ਜਿਹੜੇ ਪਾਕਿਸਤਾਨ ਤੋਂ ਆਏ ਸੀ ਉਹ ਜਿਹੜੇ ਉਹਦਾ ਘੁੱਭ ਜਾਂਦੇ ਸੀਗੇ ਇੱਕ ਦਿਨ ਸਾਡੇ ਇੱਥੇ ਲੁੱਟੜ ਆ ਗਏ ਸੀ ਉਹਦਾ ਹੂੰ ਤੂੰ ਦੇਖ ਲਓ ਸਾਬ ਦੀ ਅੱਛਾ ਲੁੱਟੜ ਆ ਗਏ ਸੀ ਹਾਂ ਤਾਂ ਫੇਰ ਉਹ ਬੰਦੇ ਗੱਲਾਂ ਕਰਾ ਫਰਾਂਦੇ ਲੋਕ ਚਗੇ ਹੋਦੇ ਸੀ ਹੂੰ ਤੇ ਉਹ ਕਹਿੰਦੇ ਸਰਦਾਰਿਆ ਸਾਧੂ ਪਤਾ ਸੀ ਦੌੜਿਆ ਤੂੰ ਸਾਧੂ ਦੀ ਜਾਨ ਦੇਣਾ ਅੱਜ ਤਾਂ ਤੁਹਾਡੇ ਘਰ ਦੇ ਲਾਗੇ ਭੱਗ ਸੀ ਉਹਦੇ ਵਿੱਚ ਹੀ ਰਹਿ ਗਏ ਤੁਸੀਂ ਕਹਿੰਦਾ ਦੱਸੂਗੇ ਤੱਕ ਤੁਹਾਡੇ ਪਰਦੇ ਨੇ ਅੱਛਾ ਉਹ ਬੰਦੇ ਗੱਲ ਕਰ ਲਈਦੇ ਉਹਦੇ ਸੀ ਉਹਦਾ ਬੇਲੇ ਗੁੱਸਾ ਸੀ ਸੀਦਾ ਪਤਾ ਇਹ ਸਾਡੇ ਵੀ ਪਤਾ ਹੈ ਕਿ 도ੜਿਆ ਜਾਂਡ ਵੀ ਜਿਹੜਾ ਸਾਨੂੰ ਅੱਜ ਤੱਕ ਤਾਂ ਉੱਥੇ ਹੀ ਭਗਦੇ ਵਿੱਚ ਭਗਦੇ ਜਾਂਡ ਰਹਿ ਗਿਆ ਹੈ ਅੱਛਾ ਠੀਕ ਹੈ ਸ਼ਰਤ ਦਸਵਤ ਕਲਬਣ ਹਾਂਜੀ ਦਸਵਤ ਦਸਵਤ ਤੇ ਲੱਭਣ ਤਾਂ ਕਿ ਲੱਭਣ ਗਏ ਉਹ ਨਹੀਂ ਫਿਰ ਉਹ ਇਕੱਠੇ ਹੁੰਦੇ ਸੀ ਜਿਹਦਾ ਗੱਡੇ ਲਾ ਕੇ ਸੂਏ ਹਾਂ ਤੇ ਜੱਟ ਬਣਾਣੇ ਯਾਰ ਚ ਅੱਗੇ ਹੁੰਦੇ ਸੀ ਤੇਰਾ ਮੇਰਾ ਬਕਾਦਵਾ ਚੱਲਦਾ ਨਾ ਹਾਂ ਤਾਂ ਵਕੀਲ ਨੇ ਕਿਹਾ ਭਈ ਉਹ ਫਲਾਦਾ ਕਾਗਜ਼ ਆਈਦਾ ਉਹ ਕਹਿੰਦਾ ਮੇਰੇ ਪਤਾ ਹੈ ਰਹੀ ਹਾਂ ਜਗਾ ਵੀ ਇਹੋ ਪਤਾ ਪਹਿਲਾ ਕਰ ਜੇ ਇਹਦਾ ਮੁਕਦਮਾ ਚੱਲਦਾ ਹੋਵੇ ਉਹਦੇ ਬਾਝਾ ਜਾਣਾ ਉਹਨੂੰ ਕਹਿੰਦਾ ਯਾਰ ਮੇਰੇ ਕੋਲ ਵਕੀਲ ਫਲਾਦਾ ਕਾਗਜ਼ ਬਸ ਖੁਲਾਦਾ ਤੇ ਹੂੰ ਉਹਦੇ ਕਾਗਜ਼ੇ ਲੈਣ ਪੁਰਾਣੇ ਵੇਲੇ ਇਦਾਂ ਲੜਾਈਆਂ ਸੀ ਗਿਆ ਹੂੰ ਬੈ ਕੜਾ ਬੈ ਤਗੜਾ ਤੂੰ ਕੜਾ ਬੈ ਤਗੜਾ ਕੜਾ ਆ ਜਾ ਖੋਲਦਾ ਲੱਲੋ ਨਾ ਲੱਲਾ ਉਹ ਥਾਲੇ ਥੋੜੇ ਜਾਂਦੇ ਨੇ ਲੋਕੀ ਤੁਹਾਡੇ ਗੱਲਾਂ ਬਹੁਤ ਨੇ ਕਿਸੇ ਦਿਨ ਆਉਣਾ ਕਿਸੇ ਦਿਨ ਨਾ ਤੇ ਪੂਰੀਆਂ ਸੁਣਨੀਆਂ ਅੱਧਾ ਘੰਟਾ ਲਾਉਣਾ ਗੱਲਾਂ ਬਹੁਤ ਨੇ ਹੈਨਾ ਜਹਾ ਹੋਰ ਬਾਈ ਕੁ ਜੀ ਕਹਾ ਕਾਹ ਸਾਹ ਬਾਈ ਫਤੇ ਅੱਛਾ ਕੋਈ ਸ਼ੇਰ ਸੁਣਾਵੇ ਕੋਈ ਸ਼ੇਰ ਪੜਨਾ ਸ਼ੇਰ ਹਾਂ ਬੰਦ ਕਰ ਤੇ ਵੀ ਸ਼ੇਰ ਸੁਣਾ ਬ ਅੱਛਾ ਇਹਦੇ ਚ ਪੜਨਾ ਸ਼ੇਰ ਹੂੰ ਯਾਦ ਰੱਖੀ ਗੁੱਲੀ ਨਾ ਹੁਣ ਹਾਂ ਦਰਾਈ ਕਹਿੰਦੇ ਪਈ ਪ੍ਰਾਪਤ ਬੁਦੋ ਖਦੀ ਹੋਰੀਆ ਹੂੰ ਗੋਵਿੰਦ ਵਿਜੜ ਕੀ ਇਹ ਤੇਰੀ ਬਰਿਆ ਔਰ ਕਾਜ ਤੇਰੇ ਕਿਸੇ ਦੇ ਆਵੇ ਕਾਬ ਦੇ ਸਾਧ ਸੰਗਤ ਭਜ ਕੇਵਲ ਅੰਦਾ ਆ ਜੀ ਵਾਸ ਇਹ ਤਾਂ ਵੱਡਾ ਸ਼ੇਰ ਹੋਰ ਕੋਈ ਹਾਂ ਚਲੋ ਠੀਕ ਹੈ ਸਾਥ ਸ੍ਰੀ ਕਾ ਇਹ ਤਾਂ ਵੱਡਾ ਕੋਈ ਵਾਈਗੂ ਜੀ ਕਹਾ ਹਾਂ ਵਾਈਗੂ ਸਾਡੀ ਦੇ ਆਈ ਆ ਬਾਲਕ ਦੀ ਬੱਦਕੀ ਕਰਦੇ ਵਾਸਤੇ ਹਾਂ ਠੀਕ ਹਾਂ ਜੀ ਇੱਕ ਇੱਕ ਸਵਾਦ ਦਾ ਉੱਥੇ ਹਿਸਾਬ ਹੋਣਾ ਇੱਕ ਇੱਕ ਸਵਾਸਾ ਜਿਹੜਾ ਸਵਾਸ ਭਗਤ ਕਬੀਰ ਜੀ ਦੇ ਗਾਲਪੁਰਖ ਤੋਂ ਵੇੜਾ ਬਾੜ ਦਿੱਤਾ ਠੀਕਾ ਕਾਰ ਤਾਂ ਥੋੜੀ ਦਿੱਤੀ ਆ ਪਰ ਜਿੰਨਾ ਮੈਂ ਤਾਲਾ ਬੋੜਦਾ ਤਾਂ ਉਹਦੇ ਵਿੱਚ ਦਾਲ ਜੋ ਛੋਟਾ ਕਰ ਦੇ ਮੇਰੇ ਸਵਾਸੀ ਤੇ ਤਾਂ ਬੈਸ ਚੱਜਦਾ ਹੂੰ ਤੇ ਤੂੰ ਤੇ ਇਲਾ ਵੀ ਤੇਰੇ ਸਾਡੇ ਕੋਈ ਸਵਾਵੀ ਦੀ ਅਜੀ ਪੁੱਠੇ ਕਭੀ ਲੱਗੇ ਹੋ ਹੂੰ ਜਗਾ ਭੇ ਚੰਗਾ ਜੀ ਸਸਿਕਾ ਉਹ ਬਦਾ ਆਇਆ ਬੜਾ ਜਉਦੂ ਬੇਲ